ਕਹਿੰਦੇ ਪੰਜਾਬ ਵਿੱਚ 12,581 ਪਿੰਡ ਨੇ, ਪਰ ਦੋਸਤੋ ਇਹ ਪਿੰਡ ਸਾਰਿਆਂ ਪਿੰਡਾਂ ਤੋਂ ਵੱਖਰਾ ਤੇ ਸੋਹਣਾ ਪਿੰਡ ਹੈ। ਪਿੰਡ ਦਾ ਨਾਮ ਹੈ ਸੱਕਾਵਾਲੀ। ਭਾਵੇਂ ਤੁਸੀਂ ਪਿੰਡ ਦੀਆਂ ਗਲੀਆਂ ਵੇਖ ਲਓ, ਭਾਵੇਂ ਪਿੰਡ ਦੀਆਂ ਸੜਕਾਂ ਵੇਖ ਲਓ, ਹੈ ਨਾ, ਭਾਵੇਂ ਪਿੰਡ ਦੀ ਸੱਥ ਵੇਖ ਲਓ, ਗੁਰੂ ਘਰ ਵੇਖ ਲਓ, ਸਾਰੀਆਂ ਚੀਜ਼ਾਂ ਦੇ ਪੂਰੇ ਕੜਿੱਲ ਕੱਢੇ ਪਏ ਨੇ ਤੇ ਇੱਕ ਬਹੁਤ ਸੋਹਣਾ ਆਪਾਂ ਕਹਿ ਦਈਏ ਵੀ ਪਿੰਡ ਦਾ, ਹੈ ਨਾ, ਦੇਖਣ ਨੂੰ ਜੀ ਕਰਦਾ ਬਾਰ-ਬਾਰ, ਅਜਿਹਾ ਪਿੰਡ ਬਣਾਇਆ, ਘੁੰਮਣ ਫਿਰਨ ਨੂੰ ਜੀ ਕਰਦਾ। ਆਹ ਦੇਖੋ, ਇੱਕ ਪਾਰਕ ਬਣਿਆ ਹੋਇਆ ਬਹੁਤ ਸ਼ਾਨਦਾਰ, ਜਿਹਦੇ ਵਿੱਚ ਜਿਹੜੀਆਂ ਝੀਲਾਂ ਬਣਾਈਆਂ ਹੋਈਆਂ ਨੇ ਤੇ ਝੀਲਾਂ ਦੇ ਵਿੱਚ ਕਿਸ਼ਤੀਆਂ ਚੱਲਦੀਆਂ ਹੋਈਆਂ ਨੇ। ਆਹ ਇਧਰਲੇ ਪਾਸੇ ਪਾਰਕ ਹੈ ਤੇ ਆਹ ਤੁਸੀਂ ਦੇਖੋਗੇ ਪਿੰਡ ਦੀ ਫਿਰਨੀ ਤੇ ਸਾਰੇ ਪਾਸੇ ਜਿਹੜੀਆਂ ਖਜੂਰਾਂ ਲੱਗੀਆਂ ਹੋਈਆਂ ਨੇ। ਤੇ ਹੋਰ ਦਿਖਾਉਂਦੇ ਆ ਦੋਸਤੋ, ਪਿੰਡ ਦੇ ਵਿੱਚ ਇੱਕ ਗੁਰੂ ਘਰ, ਉਹ ਵੀ ਬਹੁਤ ਸੋਹਣਾ। ਤੇ ਪਿੰਡ ਦੀਆਂ ਗਲੀਆਂ ਨਾਲੀਆਂ ਦੀ ਗੱਲ ਕਰੀਏ, ਹੈ ਨਾ, ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਬਹੁਤ ਘੈਂਟ ਬਣੀਆਂ ਹੋਈਆਂ ਨੇ। ਤੇ ਆਹ ਸਾਰਾ ਉਪਰਾਲਾ ਆਪਾਂ ਗੱਲ ਕੀਤੀ ਵੀ ਇਹਨੇ ਬਣਾਇਆ ਕਿਹਨੇ ਆ, ਤਾਂ ਦੋਸਤੋ ਇੱਕ ਪਿੰਡ ਦਾ ਸਰਪੰਚ ਹੁੰਦਾ ਸੀ 2014-15 ਦੇ ਵਿੱਚ, ਤੇ ਉਹਨੇ ਜਿਹੜਾ ਇਹ ਸਾਰਾ ਉਪਰਾਲਾ ਕੀਤਾ ਸੀਗਾ, ਹੈ ਨਾ। ਤਾਂ ਦੋਸਤੋ ਪਿੰਡ ਦੇ ਵਿੱਚ ਕੋਈ ਲੱਖਾਂ ਨਹੀਂ ਕਰੋੜਾਂ ਰੁਪਏ ਦੇ ਹਿਸਾਬ ਨਾਲ ਜਿਹੜਾ ਰੁਪਈਆ ਲੱਗਿਆ ਹੋਇਆਗਾ। ਆਹ ਪਹਿਲਾਂ ਆਪਾਂ ਪਿੰਡ ਦੇ ਸਕੂਲ ਦੀ ਗੱਲ ਕਰ ਲਈਏ, ਪਿੰਡ ਦਾ ਸਕੂਲ।